ਚਲੋ, ਸਫਾਈਆਂ ਤਾਂ ਹੋ ਗਈਆਂ, ਕੁਛ ਖਾਣ ਲਈ ਬਣਾ ਲਈਏ ਹੁਣ। ਫੋਨ ਕਿਹਦਾ ਆਉਣ ਲੱਗ ਪਿਆ ਇਸ ਟਾਈਮ? ਦੀਦੀ ਹੁਣੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ, ਠੀਕ ਹੈ, ਤੁਸੀਂ ਸੁਣਾਓ? ਹਾਂਜੀ ਹਾਂਜੀ, ਘਰੇ ਹੀ ਆ। ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ, ਆ ਜਾਓ ਆ ਜਾਓ। ਠੀਕ ਹੈ ਠੀਕ ਹੈ, ਚਲੋ ਠੀਕ ਹੈ, ਓਕੇ। ਲੈ, ਦੀਦੀ ਹੁਣੀ ਆਉਣ ਲੱਗੇ ਆ, ਪਹਿਲਾਂ ਇਹਨਾਂ ਨੂੰ ਕਹਿ ਹੀ ਦੇਵਾਂ, ਕਿਤੇ ਹੋਰ ਨਾ ਚੱਲ ਜਾਣ। ਗੱਲ ਸੁਣਿਓ, ਆਇਓ ਥੱਲੇ ਮਾੜਾ ਜਿਹਾ।
ਹਾਂਜੀ, ਕੀ ਗੱਲ ਹੋਈ?
ਗੱਲ ਕੀ ਹੋਣੀ ਆ, ਉਹ ਤਾਂ ਦੀਦੀ ਹੁਣਾਂ ਦਾ ਫੋਨ ਆਇਆ ਸੀ ਹੁਣੇ, ਉਹ ਆਉਣ ਲੱਗੇ ਆ।
ਅੱਛਾ।
ਪੁੱਛਦੇ ਸੀਗੇ ਕਿ ਤੁਸੀਂ ਘਰੇ ਹੀ ਆ? ਮੈਂ ਕਿਹਾ ਅਸੀਂ ਤਾਂ ਘਰੇ ਹੀ ਆ, ਕੋਈ ਨਹੀਂ ਆ ਜਾਓ। ਤਾਂ ਇੱਦਾਂ ਕਰੋ, ਕੁਛ ਖਾਣ ਪੀਣ ਲਈ ਲੈ ਆਇਓ। ਭਾਜੀ ਹੁਣੀ ਵੀ ਨਾਲ ਹੀ ਹੋਣੇ ਆ।
ਕੋਈ ਨਹੀਂ, ਮੈਂ ਲੈ ਆਉਂਦਾ। ਕੋਈ ਨੀ, ਕੋਈ ਨੀ, ਲੈ ਆਉਂਦਾ ਖਾਣ ਪੀਣ ਨੂੰ, ਉੱਥੇ ਕੀ ਹੈ।
ਹਾਂ, ਚਾਹ ਦੇ ਨਾਲ ਲੈ ਆਓ ਕੁਛ ਖਾਣ ਨੂੰ। ਅਤੇ ਮੈਂ
ਚਲੋ ਕਰੋ ਤਿਆਰੀ, ਮੈਂ ਆਉਂਦਾ ਫਿਰ ਲੈ ਕੇ ਸਮਾਨ।
ਹਾਂ, ਚਲੋ ਠੀਕ ਹੈ।
ਮੁੰਨਾ, ਉਹ ਇੰਨੀਆਂ ਦੁਕਾਨਾਂ ਲੰਘੇ ਪਿੱਛੋਂ ਫਰੂਟ ਲਏ ਨਹੀਂ?
ਹਾਂਜੀ।
ਉਹਦੇ ਕਿੰਨੇ ਸੋਹਣੇ ਫਰੂਟ ਪਏ ਆ, ਉੱਥੇ ਲੈ ਲੈ ਨਿਆਣਿਆਂ ਲਈ ਕੁਛ ਖਾਣੇ ਨੂੰ।
ਬਸ ਕਰੋ ਤੁਸੀਂ, ਤੁਹਾਨੂੰ ਜ਼ਿਆਦਾ ਨਹੀਂ ਪਤਾ ਫਰੂਟ ਲੈਣ ਦਾ।
ਹਾਂ,
ਅੱਗੇ ਕਿੰਨੀ ਵਾਰੀ ਲੈ ਕੇ ਆਏ ਫਰੂਟ? ਕੋਈ ਨਹੀਂ, ਜਦੋਂ ਮੇਰੇ ਭਤੀਜਾ ਹੋਗਾ ਮੈਂ ਆਪ ਬਥੇਰਾ ਕੁਛ ਲੈ ਜਾਇਆ ਕਰਨ, ਪੁੱਛਣ ਦੀ ਲੋੜ ਵੀ ਨਹੀਂ ਪਿਆ ਕਰਨ ਤੁਹਾਨੂੰ ਕੀ ਲੈਣਾ ਕੀ ਨਹੀਂ। ਚੁੱਪ ਕਰਕੇ ਚਲੋ।
ਚੱਲ ਠੀਕ ਆ।
ਪ੍ਰਾਪਤੀ,
ਹਾਂਜੀ।
ਅੱਜ ਤੇਰੀ ਭੂਈ ਹੁਣੇ ਆਉਣਾ ਆ ਅਤੇ ਉਹਨਾਂ ਨੂੰ ਪਿਆਰ ਦੇ ਨਾਲ ਬੁਲਾਉਣਾ ਆ, ਅੱਛਾ?
ਮੈਂ ਨਹੀਂ ਬੁਲਾਉਣਾ, ਮੈਨੂੰ ਬੁਲਾਉਂਦੇ ਵੀ ਨਹੀਂ ਹੈਗੇ।
ਇੱਦਾਂ ਨਹੀਂ ਪੁੱਤ ਕਹੀਦਾ ਹੁੰਦਾ, ਤੇਰੀ ਭੂਈ ਆ, ਉਹ ਵੱਡੇ ਆ ਹੈ ਨਾ, ਬੁਲਾਈਦਾ ਹੁੰਦਾ ਆ। ਪੁੱਤ, ਉਹ ਤੁਹਾਨੂੰ ਬਹੁਤ ਪਿਆਰ ਕਰਦੇ ਆ, ਇੱਦਾਂ ਨਹੀਂ ਕਰੀਦਾ ਹੁੰਦਾ। ਅੱਛਾ, ਜਦੋਂ ਆ ਗਏ ਤੇ ਬੁਲਾਉਣਾ ਆ ਉਹਨਾਂ ਨੂੰ।
ਅੱਛਾ।
ਤੂੰ ਵੀ ਬੁਲਾਉਣਾ ਆ, ਅੱਛਾ? ਸੁਣਿਆ ਤੈਨੂੰ? ਸ਼ੈਤਾਨੋ ਜੀਏ।
ਭਾਜੀ।
ਲੈ ਆ ਹੀ ਗਏ ਆ। ਆ ਜਾਓ ਆ ਜਾਓ, ਲੰਘਿਓ ਭਾਜੀ। ਲੈ ਆ ਗਏ ਭੂਈ ਹੁਣੀ, ਚਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਭੂਈ ਆ ਗਏ, ਭੂਈ ਉਹਨਾਂ ਨੂੰ ਬੁਲਾਓ।
ਸਤਿ ਸ਼੍ਰੀ ਅਕਾਲ ਭੂਈ ਜੀ।
ਚਲੋ ਕੋਈ ਨਹੀਂ, ਤੁਸੀਂ ਉੱਠ ਕੇ ਜਾਓ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਕਮਰੇ 'ਚ ਬਹਿ ਜਿਓ, ਏਰ ਤਾਂ ਨਾ ਕਰਿਓ, ਮੈਂ ਪਾਣੀ ਲੈ ਕੇ ਆਉਂਦੀ ਪਈ। ਹਾਂ, ਦੀਦੀ ਦੀ ਆਦਤ ਕਿੱਦਾਂ ਦੀ ਆ, ਪਤਾ ਨਹੀਂ ਕਦੋਂ ਨਹੀਂ ਚੇਂਜ ਹੋਣੀ ਇਹ। ਮੇਰੀਆਂ ਧੀਆਂ ਦੇ ਨਾਲ ਕਿੰਨਾ ਫਰਕ ਕਰਦੀ ਰਹਿੰਦੀ ਆ। ਉਹਨੇ ਕਿੰਨਾ ਸੋਹਣਾ ਬੁਲਾਇਆ, ਇਹਨੇ ਜਵਾਬ ਵੀ ਨਹੀਂ ਦਿੱਤਾ।
ਸ਼ੁਕਰ ਕਰ ਉੱਪਰ ਘੱਲ ਤੇ। ਮੈਨੂੰ ਤਾਂ ਉਹਨਾਂ ਵੱਲ ਦੇਖ ਕੇ ਕੁੜੀਆਂ ਨੂੰ ਖਿਝ ਚੜਦੀ ਰਹਿੰਦੀ, ਪਤਾ ਨਹੀਂ ਕਾਹਤੇ, ਪੱਥਰ ਜਿਹੀਆਂ ਹੈਗੀਆਂ ਕੀ ਇਹ।
ਉਹ ਇਦਾਂ ਨਹੀਂ ਕਹਿੰਦਾ ਹੁੰਦਾ ਨਿਆਣਿਆਂ ਨੂੰ। ਜੋ ਭੈਣ ਨੇ ਸੁਣ ਲਿਆ ਤਾਂ ਕੀ ਸੋਚੂਗੀ ਅਗਲੀ, ਕੀ ਕਹੂਗੀ ਉਹ?
ਤੁਸੀਂ ਚੁੱਪ ਕਰ ਜਾਓ, ਭੈਣ ਨੇ ਸੁਣ ਲਿਆ ਤਾਂ ਕੋਈ ਨਹੀਂ, ਸੁਣ ਲੈਂਦੇ।
ਚੱਲ ਚੁੱਪ ਕਰ, ਬਸ ਕਰ।
ਆ ਲਓ ਬਈ, ਆ ਲਓ ਦੀਦੀ।
ਭਾਜੀ ਹੁਣੀ ਕਿੱਥੇ ਗਏ ਆ?
ਦੀਦੀ, ਉਹ ਤਾਂ ਅੱਡੇ ਤੱਕ ਗਏ ਆ, ਥੋੜਾ ਸਮਾਨ ਜਿਹਾ ਲੈਣ ਗਏ ਆ, ਆ ਜਾਣਾ ਬਸ, ਆਉਣ ਵਾਲੇ ਹੀ ਆ।
ਚੱਲ ਬਹਿ ਜਾ ਭੈਣ ਹੁਣ ਤੂੰ ਉੱਥੇ, ਕੋਈ ਨਹੀਂ।
ਕੋਈ ਨਹੀਂ ਭਾਜੀ, ਪਹਿਲਾਂ ਮੈਂ ਚਾਹ ਬਣਾ ਲਵਾਂ।
ਨਾ ਨਾ, ਕੋਈ ਨਹੀਂ, ਆ ਲੈਂਦੇ ਭਾਜੀ ਨੂੰ, ਕੋਈ ਗੱਲ ਨਹੀਂ। ਅੱਡੇ ਨੂੰ ਗਏ ਆ, ਫਿਰ ਆ ਲੈਂਦੇ, ਕੋਈ ਨਹੀਂ, ਆਏ ਤੇ ਪੀਂਦੇ ਇਕੱਠੇ। ਬਹਿ ਜਾਓ ਤੁਸੀਂ, ਕੋਈ ਗੱਲ ਨਹੀਂ।
ਚਲੋ ਠੀਕ ਹੈ। ਹੋਰ ਦੀਦੀ, ਘਰ ਕਿੱਦਾਂ, ਸਾਰੇ ਠੀਕ ਠਾਕ ਆ?
ਸਭ ਠੀਕ ਠਾਕ ਹੈ।
ਮਾਸੀ ਹੁਣੀ?
ਵਧੀਆ ਵਧੀਆ ਸਾਰੇ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਠੀਕ ਹੈ।
ਆ ਜਾਂਦਾ ਫੋਨ ਉਧਰੋਂ ਪੇਕਿਆਂ ਵੱਲੋਂ?
ਹਾਂਜੀ ਹਾਂਜੀ ਹਾਂਜੀ, ਆ ਜਾਂਦਾ ਉਹਨਾਂ ਦਾ ਵੀ ਫੋਨ।
ਅੱਛਾ, ਚਲੋ ਵਧੀਆ।
ਚਲੋ ਦੀਦੀ, ਤੁਸੀਂ ਬੈਠੋ, ਮੈਂ ਨਿਆਣਿਆਂ ਨੂੰ ਕੁਛ ਖਾਣ ਨੂੰ ਦੇ ਆਵਾਂ, ਭੁੱਖੀਆਂ ਹੋਈਆਂ ਹੋਣੀਆਂ ਦੋਨੇ।
ਨਿਆਣਿਆਂ ਨੇ ਸਵੇਰ ਦੀ ਰੋਟੀ ਖਾਧੀ ਨੀ?
ਨਹੀਂ, ਰੋਟੀ ਤਾਂ ਮੈਂ ਖਿਲਾ ਦਿੰਦੀ ਹੁੰਦੀ ਹਾਂ 9 ਕੁ ਵਜੇ।
ਹੁਣ ਕੀ ਦੇਣਾ ਫੇਰ ਖਾਣ ਨੂੰ?
ਕੁਛ ਸੇਬ ਵਗੈਰਾ ਕੱਟ ਦਿੰਦੀ ਆ ਨਾ, ਫਿਰ ਦੋਨੇ ਜਣੀਆਂ ਖਾ ਲੂੰਗੀਆਂ।
ਬਸ ਕਰਿਆ ਕਰੋ ਤੁਸੀਂ, ਇੰਨੇ ਤਕੜੇ ਕਰਕੇ ਤਾਂ ਕਿੱਥੇ ਘੱਲਣੀਆਂ ਉਹ? ਸਵੇਰ ਦੀ ਜਾਂ ਰੋਟੀ ਖਾਧੀ ਆ ਤੇ ਹੁਣ ਜ਼ਰੂਰੀ ਆ ਕੋਈ ਫਲ ਫਰੂਟ ਦੇਣਾ?
ਦੀਦੀ, ਇਹਦੇ ਵਿੱਚ ਕੀ ਗੱਲ ਹੋ ਗਈ? ਫੇਰ ਕੀ ਹੋਇਆ ਜੇ ਨਿਆਣੇ ਨੂੰ ਫਰੂਟ ਦੇ ਦਿੱਤਾ ਤਾਂ?
ਐਵੇਂ ਨੀ ਨਿਆਣਿਆਂ ਦੀਆਂ ਆਦਤਾਂ ਵਿਗਾੜੀ ਦੀਆਂ ਹੁੰਦੀਆਂ। ਇੰਨਾ ਹੁਣੇ ਹੀ ਭੂਹੇ ਕਰੀਏ ਨੇ ਗਾਂਹ ਸਾਂਭਣੀਆਂ ਔਖੀਆਂ ਹੋ ਜਾਣੀਆਂ।
ਦੀਦੀ, ਭਲਾ ਫਰੂਟ ਖਾਣ ਦੇ ਨਾਲ ਆਦਤਾਂ ਕੀ ਖਰਾਬ ਹੋ ਜਾਣੀਆਂ ਆ?
ਚੱਲ ਕੋਈ ਨਹੀਂ ਭੈਣ, ਤੂੰ ਦੇ ਆ ਨਿਆਣਿਆਂ ਨੂੰ ਕੱਟ ਕੇ ਫਰੂਟ ਜਾ, ਕੋਈ ਗੱਲ ਨਹੀਂ, ਦੇ ਆ, ਦੇ ਆ ਜਾ।
ਮੋਨਾ, ਤੂੰ ਕੀ ਐਵੇਂ ਲੱਗੀ ਰਹਿੰਦੀ ਆ? ਐਦਾਂ ਨਹੀਂ ਬੋਲੀਦਾ ਹੁੰਦਾ ਨਿਆਣਿਆਂ ਨੂੰ, ਚੰਗਾ? ਨਿਆਣਿਆਂ ਨੇ ਖਾਣਾ ਪੀਣਾ ਨਹੀਂ ਕੁਛ ਵੀ। ਉਹ ਸਵੇਰ ਦੀ ਰੋਟੀ ਖਾਧੀ ਆ, ਹੁਣ ਫੇਰ ਭੁੱਖ ਲੱਗ ਗਈ, ਦੁਪਹਿਰਾ ਸਿਰ ਤੇ ਆਇਆ ਆ।
ਬਸ ਕਰੋ, ਤੁਹਾਨੂੰ ਜ਼ਿਆਦਾ ਨਹੀਂ ਪਤਾ। ਆਹੋ, ਗੱਲਾਂ ਕਰਦੇ ਰਹਿੰਦੇ ਤੁਸੀਂ। ਕਿੰਨਾ ਮਹਿੰਗਾ ਫਰੂਟ, ਇਹਨਾਂ ਨੇ ਤਾਂ ਮਾਮਾ ਧੀਆਂ ਨੇ ਮੇਰੇ ਭਰਾ ਨੂੰ ਕਰਜ਼ਾਈ ਕਰ ਦੇਣਾ।
ਉਹ ਤੂੰ ਨਾਲੇ ਚੁੱਪ ਰਿਹਾ ਕਰ, ਬਸ ਕਰਿਆ ਕਰ, ਇੰਨਾ ਨਾ ਬੋਲਿਆ ਕਰ ਤੂੰ।
ਲੈ ਪ੍ਰਾਹੁਣੇ ਤਾਂ ਆ ਵੀ ਗਏ।
ਮਹਾਰਾਜ, ਸਤਿ ਸ਼੍ਰੀ ਅਕਾਲ ਭਾਜੀ।
ਮਹਾਰਾਜ ਭਾਈਆ, ਕਿੱਦਾਂ, ਠੀਕ ਠਾਕ ਆ?
ਠੀਕ ਠਾਕ, ਤੁਸੀਂ ਸੁਣਾਓ?
ਭੈਣ ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਠਾਕ?
ਹਾਂਜੀ ਠੀਕ ਹੈ ਭਾਜੀ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।
ਅਸੀਂ ਤਾਂ ਕਰਦੇ ਆਏ ਆ, ਕਿੱਥੇ ਰਹਿ ਗਏ ਸੀ?
ਬੜਾ ਟਾਈਮ।
ਉਹ ਮੈਨੂੰ ਮੇਰਾ ਯਾਰ ਦੋਸਤ ਟੱਕਰ ਗਿਆ ਰਸਤੇ 'ਚ, ਉਹ ਨਾਲ ਗੱਲਾਂ ਬਾਤਾਂ ਕਰਨ ਲੱਗ ਪਏ।
ਅੱਛਾ, ਠੀਕ ਹੈ ਠੀਕ ਹੈ।
ਹੋਰ ਕਿੱਦਾਂ, ਠੀਕ ਠਾਕ ਕੰਮ ਕਾਰ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹੋਰ ਵਧੀਆ ਵਧੀਆ। ਹੋਰ ਭਾਈਆ, ਠੰਡਾ ਠੁੰਡਾ ਵੀ ਪੀਤਾ?
ਹਾਂ ਹਾਂ, ਪੀ ਕੇ ਹਟੇ ਆ ਹੁਣੇ, ਥੋੜਾ ਟਾਈਮ ਹੋਇਆ ਹਾਲੇ।
ਅੱਛਾ। ਰਿੰਪਲ, ਆ ਲੈ ਜਾਓ ਸਮਾਨ, ਵਿੱਚ ਚਾਹ ਚੂ ਬਣਾਓ। ਕਿੱਥੇ ਗਈ ਰਿੰਪਲ?
ਭਾਬੀ ਨੇ ਕਿੱਥੇ ਜਾਣਾ ਹੈ? ਇੱਥੇ ਹੀ ਹੋਣੀ ਕੁੜੀਆਂ ਦੁਆਲੇ ਲੱਗੀ। ਜਦ ਦੇ ਅਸੀਂ ਆਏ ਉਹਨਾਂ ਦਾ ਹੀ ਹੈ ਦੁਆਲੇ, ਕਦੇ ਸੀਂ ਕੱਟ ਕੇ ਦੇ ਦੇ ਤਾਂ ਕਦੇ ਕੁਛ। ਪ੍ਰਾਹੁਣਿਆਂ ਨੂੰ ਤਾਂ ਪੁੱਛਦੇ ਹੀ ਨਹੀਂ, ਇੰਨਾ ਚਿਰ ਹੋ ਗਿਆ ਬੈਠਿਆਂ ਨੂੰ, ਬੰਦਾ ਕੋਲ ਬੈਠੇ ਗੱਲਬਾਤ ਕਰੇ ਕੋਈ।
ਲੈ ਤਾਂ ਭੈਣ, ਉਹ ਕੋਈ ਗੱਲ ਨਹੀਂ, ਮੈਂ ਦੇਖਦਾ ਉਹਨੂੰ। ਉਹ ਕੁੜੀਆਂ ਇਸ ਟਾਈਮ ਕੁਝ ਖਾਂਦੀਆਂ ਹੁੰਦੀਆਂ ਆ, ਉਹ ਦੇਣ ਗਈ ਹੋਣੀ ਆ। ਕੋਈ ਨਹੀਂ, ਮੈਂ ਹੁਣੇ ਲੈ ਕੇ ਆਉਂਦਾ ਆ। ਰਿੰਪਲ, ਰਿੰਪਲ, ਧੋ ਨਹੀਂ ਹੋਏ ਭਾਂਡੇ ਅਜੇ?
ਬਸ ਤਾਂ ਹੋ ਗਏ।
ਮੈਂ ਇੱਦਾਂ ਕਰਨ ਲੱਗਾ, ਮੈਂ ਭਾਈ ਨੂੰ ਲੈ ਕੇ ਚੱਲਾਂ ਹਵੇਲੀ ਵੱਲ, ਉਹ ਦਿਖਾ ਲਿਆਵਾਂ ਉੱਧਰ, ਤੇ ਤੂੰ ਘੜੀ ਭੈਣ ਦੇ ਕੋਲ ਬਹਿ ਜਾ, ਤੈਨੂੰ ਪਤਾ ਝੱਟ ਦਾ ਗੁੱਸਾ ਕਰ ਲੈਂਦੀ ਉਹ।
ਅੱਛਾ, ਕੋਈ ਨਹੀਂ, ਜਾਓ ਤੁਸੀਂ।
ਆਹੋ, ਇਹਨੂੰ ਛੱਡ, ਤੂੰ ਪਹਿਲਾਂ ਬਹਿ ਜਾ ਭੈਣ ਕੋਲ।
ਕੋਈ ਨਹੀਂ, ਮੈਂ ਚੱਲ ਜਾਂਦੀ ਹਾਂ। ਦੀਦੀ, ਲੰਮੇ ਪੈ ਜਾਣਾ ਸੀਗਾ ਇੱਥੇ, ਸਿੱਧੇ ਹੋ ਕੇ ਬਹਿ ਜਾਣਾ ਸੀ।
ਲੰਮੀ ਤਾਂ ਮੈਂ ਪੈ ਜਾਂਦੀ ਆ। ਤੇ ਮੇਰੀ ਗੱਲ ਸੁਣ, ਮੈਂ ਕਿਹਾ ਕੋਈ ਹੁਣ ਖੁਸ਼ੀ ਦਾ ਟਾਈਮ ਹੈਗਾ ਕਿ ਨਹੀਂ? ਨਿਆਣੇ ਨਿੱਕੇ ਵਾਲੇ ਸੋਚਿਆ ਕਿ ਨਹੀਂ?
ਨਹੀਂ ਦੀਦੀ, ਹਜੇ ਨਹੀਂ।
ਹਜੇ ਨਹੀਂ, ਕਦੋਂ ਨੂੰ ਸੋਚਣਾ ਹੈ?
ਦੀਦੀ, ਸਾਡੇ ਲਈ ਤਾਂ ਦੋਨੇ ਧੀਆਂ ਬਹੁਤ ਹੀ ਆ।
ਉਹ ਤਾਂ ਗੱਲ ਸਹੀ ਆ, ਮੈਨੂੰ ਤਾਂ ਇਹ ਸੀਗਾ ਵੀ ਚੱਲ ਆਹ ਸਾਲ ਸਾਨੂੰ ਖੁਸ਼ੀਆਂ ਦਾ ਵਧੀਆ ਮਿਲੂਗਾ, ਲੋਹੜੀ ਪਾਵਾਂਗੇ ਅਸੀਂ। ਅਸੀਂ ਵੀ ਆਪਣੇ ਭਤੀਜੇ ਦਾ ਮੂੰਹ ਦੇਖਾਂਗੇ।
ਦੀਦੀ, ਭਤੀਜੀਆਂ ਵੀ ਹੈਗੀਆਂ ਹੀ ਆ ਤੁਹਾਡੀਆਂ।
ਤੂੰ ਭਤੀਜੀਆਂ ਦੀ ਗੱਲ ਨਾ ਕਰਿਆ ਕਰ, ਭਤੀਜੇ ਦੀ ਗੱਲ ਕਰਦੀ ਆ ਮੈਂ।
ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਆ, ਉਹ ਤਾਂ ਜੋ ਆਪਣੇ ਕਰਮਾਂ 'ਚ ਉਹੀ ਮਿਲਣਾ ਆ। ਸਾਨੂੰ ਤਾਂ ਇਹੀ ਬਹੁਤ ਚਾਅ ਆ ਕਿ ਮੇਰੇ ਦੋ ਧੀਆਂ ਆ ਤੇ ਇਹਨਾਂ ਨੂੰ ਵਧੀਆ ਅਸੀਂ ਐਜੂਕੇਸ਼ਨ ਦੇ ਦਈਏ ਤਾਂ ਇਹੀ ਬਹੁਤ ਆ।
ਸਹੀ ਆ, ਪਰ ਸਾਨੂੰ ਤਾਂ ਭਾਈ ਭਤੀਜੇ ਦੀ ਲੋੜ ਆ।
ਸੋਚੋ ਤੁਸੀਂ ਇਸ ਗੱਲ ਬਾਰੇ।
ਦੀਦੀ, ਟਾਈਮ ਬਦਲ ਗਿਆ ਆ ਹੁਣ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬੈਠੇ ਆ? ਹੁਣ ਉਹ ਵਾਲੀਆਂ ਗੱਲਾਂ ਨਹੀਂ ਰਹੀਆਂ ਹੈਗੀਆਂ। ਅੱਜ ਕੱਲ੍ਹ ਤਾਂ ਕੁੜੀਆਂ ਪਤਾ ਕਿੱਥੇ ਤੱਕ ਪਹੁੰਚ ਗਈਆਂ ਆ।
ਜਿੱਥੇ ਤੱਕ ਮਰਜ਼ੀ ਪਹੁੰਚਣ ਕੁੜੀਆਂ, ਜਿਹੜੀ ਮੈਂ ਗੱਲ ਕਹਿੰਦੀ ਉਹ ਤੇਰੇ ਪੱਲੇ ਪੈਂਦੀ ਜਾਂ ਨਹੀਂ ਪੈਂਦੀ? ਸਾਡਾ ਵੀ ਚਾਅ ਕਰਦਾ ਸੀ ਬਣ ਠਣ ਕੇ ਆਈਏ, ਭਤੀਜੇ ਦਾ ਚਾਅ ਲੜ ਕਰੀਏ, ਲੋਹੜੀ ਪਾਈਏ, ਵੰਡੀਏ ਅਸੀਂ ਵੀ।
ਲੋਹੜੀ ਤਾਂ ਇਹਨਾਂ ਦੀ ਵੀ ਦੀਦੀ ਪੈ ਜਾਣੀ ਸੀਗੀ ਜੇ ਤੁਸੀਂ ਮੰਨ ਜਾਂਦੇ। ਪਿਛਲੀ ਲੋਹੜੀ ਤੇ ਤੁਸੀਂ ਅੜੇ ਸੀਗੇ ਕਿ ਮੈਂ ਲੋਹੜੀ ਪੈਣ ਨਹੀਂ ਦੇਣੀ ਹੈਗੀ।
ਕੁੜੀਆਂ ਦੀ ਕੋਈ ਲੋਹੜੀ ਨਹੀਂ ਪਾਉਂਦਾ, ਸਾਡੇ ਨਹੀਂ ਰਿਵਾਜ ਕੁੜੀਆਂ ਦੀ ਲੋਹੜੀ ਪਾਉਣ ਦਾ। ਸਾਡੇ ਰਿਵਾਜ ਮੁੰਡਿਆਂ ਦੀ ਲੋਹੜੀ ਪੈਂਦੀ ਹੈ, ਮੁੰਡਿਆਂ ਧੂਣਾ ਲੱਗਦਾ ਹੈ। ਹੋਰ ਹੀ ਲੈ ਕੇ ਬਹਿ ਗਈ ਹੈ ਕੁੜੀਆਂ ਦੀ ਲੋਹੜੀ ਪਾਉਣੀ। ਨਾਲੇ ਮੇਰੀ ਗੱਲ ਸੁਣ ਧਿਆਨ ਨਾਲ, ਸਾਡੇ ਨਾਲ ਦੇ ਪਿੰਡ ਇੱਕ ਬਾਬਾ ਸਿਆਣਾ ਤੇ ਉਹ ਸ਼ਰਤੀਆ ਦਵਾਈ ਦਿੰਦਾ ਮੁੰਡੇ ਦੀ। ਗਾਂਹ ਕੋਈ ਟਾਈਮ ਹੋਇਆ ਇਦਾਂ ਦਾ, ਦਿਨ ਦੂਨ ਟੱਪ ਗਿਆ ਤੇ ਮੈਨੂੰ ਦੱਸ ਦਈਂ, ਐਵੇਂ ਨਾ ਲੁਕੋ ਰੱਖ ਲਈ ਪਹਿਲਾਂ ਵਾਂਗੂ।
ਦੀਦੀ, ਕਿਹੜੀਆਂ ਗੱਲਾਂ ਕਰੀ ਜਾਂਦੇ ਆ ਤੁਸੀਂ? ਅਸੀਂ ਤਾਂ ਪਹਿਲਾਂ ਵੀ ਨਹੀਂ ਕੋਈ ਲੁਕੋ ਰੱਖਿਆ ਸੀਗਾ, ਤੁਸੀਂ ਕਹੀ ਜਾਂਦੇ ਆ ਮੇਰੇ ਤੋਂ ਲੁਕੋ ਰੱਖਿਆ। ਦੀਦੀ, ਸਾਡੇ ਨਹੀਂ ਇੱਦਾਂ ਦੀਆਂ ਦਿਮਾਗ ਦੇ ਵਿੱਚ ਗੱਲਾਂ ਚੱਲਦੀਆਂ ਸੀਗੀਆਂ ਕਿ ਅਸੀਂ ਦਵਾਈਆਂ ਖਾਈਏ ਬਾਬਿਆਂ ਦੇ ਕੋਲੋਂ ਲੈ ਕੇ। ਨਾਲੇ ਬਾਬਿਆਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਇਹ ਤਾਂ ਪਰਮਾਤਮਾ ਦੇ ਹੱਥ ਵੱਸ ਆ, ਉਹਨੇ ਕੀ ਦੇਣਾ ਆ, ਧੀ ਦੇਣੀ ਆ ਕਿ ਪੁੱਤ ਦੇਣਾ ਆ।
ਚੁੱਪ ਕਰ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਜ਼ਿਆਦਾ ਨਾ ਬੋਲਿਆ ਕਰ। ਜਿਹੜੀ ਮੈਂ ਗੱਲ ਕਹੀ ਉਹ ਆਪਣੇ ਦਿਮਾਗ 'ਚ ਪਾ ਲਾ। ਨਾਲੇ ਜੇ ਮੇਰੀ ਮਾਂ ਜੀਂਦੀ ਹੁੰਦੀ ਤਾਂ ਉਹਨੇ ਵੀ ਇਹੀ ਸਲਾਹ ਦੇਣੀ ਸੀਗੀ, ਠੀਕ ਹੈ? ਚੁੱਪ ਕਰਕੇ ਜੋ ਦਿਨ ਟੱਪਿਆ ਤੇ ਮੈਨੂੰ ਫੋਨ ਕਰਦੀ, ਮੈਂ ਆ ਜਾਊਂਗੀ। ਤੂੰ ਉੱਥੋਂ ਦਵਾਈ ਖਾ ਲਾ। ਸਾਡਾ ਵੀ ਦਿਲ ਕਰਦਾ ਅਸੀਂ ਵੀ ਲੋਹੜੀ ਪਾਈਏ, ਵੰਡੀਏ ਮੂੰਗਫਲੀਆਂ ਰੇੜੀਆਂ ਪਿੰਡ 'ਚ। ਨਾਲੇ ਮੈਂ ਵੀ ਕਹਾਂ ਕਿ ਭੂਆ ਬਣੀ ਆ, ਮੇਰੇ ਘਰ ਭਤੀਜਾ ਹੋਇਆ, ਹੁੱਬ ਹੁੱਬ ਕੇ ਬੈਠਾ ਆ ਕੇ।
ਦੀਦੀ, ਭੂਆ ਤਾਂ ਤੁਸੀਂ ਪਹਿਲਾਂ ਵੀ ਬਣੇ ਆ ਮੇਰੀਆਂ ਦੋ ਧੀਆਂ ਦੀ, ਪਰ ਤੁਸੀਂ ਮੰਨਦੇ ਨਹੀਂ ਆਪਣੇ ਆਪ ਨੂੰ। ਉਹਨਾਂ ਨੂੰ ਤਾਂ ਕਦੇ ਤੁਸੀਂ ਬੁਲਾਇਆ ਤੱਕ ਨਹੀਂ।
ਚੁੱਪ ਕਰ, ਮੇਰੇ ਕੋਲ ਉਹਨਾਂ ਦੀ ਨਾ ਗੱਲ ਕਰਿਆ ਕਰ। ਜਿਹੜੀ ਮੈਂ ਗੱਲ ਕਰਦੀ ਉਹਦਾ ਜਵਾਬ ਦੇ। ਦਵਾਈ ਤੂੰ ਚੁੱਪ ਕਰਕੇ ਖਾਣੀ ਆ ਤੇ ਖਾਣੀ ਆ ਬਸ।
ਦੀਦੀ, ਜੇ ਇਸ ਗੱਲ ਤੇ ਆਏ ਨਾ, ਫਿਰ ਮੈਂ ਵੀ ਇਸ ਗੱਲ ਤੇ ਪੱਕੀ ਆ ਕਿ ਮੈਂ ਕੋਈ ਦਵਾਈ ਨਹੀਂ ਖਾਂਦੀ।
ਕੋਈ ਨਹੀਂ, ਤੂੰ ਕਿਉਂ ਨਹੀਂ ਖਾਂਦੀ? ਮੈਂ ਆਪੇ ਭਰਾ ਨੂੰ ਕਹਿ ਕੇ ਖਿਲਾਉਂਗੀ ਦਵਾਈ।
ਕੋਈ ਨਹੀਂ ਦੀਦੀ, ਉਹਨਾਂ ਨੂੰ ਤਾਂ ਮੈਂ ਆਪ ਹੀ ਦੇਖ ਲਵਾਂਗੀ ਕਿ ਤੁਹਾਡੀ ਗੱਲ ਮੰਨਦੇ ਆ ਕਿ ਨਹੀਂ।
ਮੇਰੀ ਕੀ ਮੰਨਣੀ ਉਹਨੇ? ਪਹਿਲੇ ਤੂੰ ਤਾਂ ਉਹਨੂੰ ਪਿੱਛੇ ਲਾਇਆ ਆਪਣੇ, ਅੱਗੇ ਤੇਰੀਆਂ ਹੀ ਸੁਣਦਾ, ਮੇਰੀਆਂ ਤਾਂ ਸੁਣੀ ਨਹੀਂ, ਇੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ।
ਦੀਦੀ, ਪਿੱਛੇ ਲਾਉਣ ਨੂੰ ਮੈਂ ਕੀ ਲਾਇਆ ਉਹਨਾਂ ਨੂੰ ਆਪਣੇ ਪਿੱਛੇ, ਦੱਸੋ ਤਾਂ ਸਹੀ।
ਆਹੋ।
ਕੀ ਰੌਲਾ ਪਾ ਲਿਆ ਤੁਸੀਂ? ਕੀ ਗੱਲ ਹੋਈ ਆ?
ਆਪਣੀ ਭੈਣ ਨੂੰ ਹੀ ਪੁੱਛ ਲਓ।
ਪੁੱਛ ਲਓ ਕਿਹੜੀਆਂ ਗੱਲਾਂ ਕਰਦੇ ਆ।
ਭੈਣੇ, ਕੀ ਗੱਲ ਹੋਈ?
ਭਾਜੀ, ਗੱਲ ਤਾਂ ਕੁਛ ਵੀ ਨਹੀਂ ਹੋਈ, ਮੈਂ ਤਾਂ ਅਕਲ ਦਿੰਦੀ ਸੀਗੀ, ਇਹ ਪਰ ਲੈਂਦੀ ਨਹੀਂ ਅਕਲ, ਇਹਨੂੰ ਆਪੇ ਬਥੇਰੀ ਆ, ਸਾਡੀ ਤਾਂ ਸੁਣਦੀ ਨਹੀਂ ਗੱਲ ਕੋਈ ਵੀ।
ਉਹ ਵਿਚਲੀ ਗੱਲ ਤਾਂ ਖੋਲੋ, ਕਾਹਦੀ ਅਕਲ ਦਿੰਦੀ ਸੀ, ਕਾਹਦੀ ਤੂੰ ਲੈਂਦੀ ਸੀ ਅਕਲ, ਦੱਸ।
ਮੇਰੀ ਗੱਲ ਸੁਣੋ, ਮੈਂ ਕਦੀ ਵੀ ਤੁਹਾਡੇ ਨਾਲ ਕੋਈ ਗੱਲ ਕੀਤੀ ਕਿ ਮੈਨੂੰ ਭੈਣ ਇੰਨੀਆਂ ਗੱਲਾਂ ਕਰਕੇ ਗਈ ਆ? ਪਰ ਇਸ ਵਾਰੀ ਤਾਂ ਨਾ ਦੀਦੀ ਨੇ ਹੱਦ ਹੀ ਕਰ ਦਿੱਤੀ ਆ।
ਫੇਰ ਉਹੀ ਗੱਲ। ਗੱਲ ਕੀ ਹੋਈ ਐ ਵਿਚਲੀ, ਸਾਨੂੰ ਵੀ ਪਤਾ ਲੱਗੇ।
ਕੀ ਦੱਸਾਂ ਤੁਹਾਨੂੰ, ਜਦੋਂ ਦੀਆਂ ਪ੍ਰਾਪਤੀ ਤਾਂ ਸਾਰਿਕਾ ਹੋਈਆਂ ਹੈ ਨਾ, ਦੀਦੀ ਨੇ ਤਾਂ ਕਦੀ ਉਹਨਾਂ ਨੂੰ ਬੁਲਾਇਆ ਤੱਕ ਨਹੀਂ। ਅੱਜ ਵੀ ਜਦੋਂ ਆਏ ਆ, ਉਹਨੇ ਸਤਿ ਸ੍ਰੀ ਅਕਾਲ ਵੀ ਬੁਲਾਈ ਕਿ ਭੂਈ ਜੀ ਸਤਿ ਸ੍ਰੀ ਅਕਾਲ, ਤੇ ਦੀਦੀ ਨੇ ਮੂੰਹ ਉੱਧਰ ਨੂੰ ਕਰ ਲਿਆ, ਬੁਲਾਇਆ ਨਹੀਂ।
ਹੈਂ?
ਹਰ ਵਾਰੀ ਇੱਦਾਂ ਹੀ ਕਰਦੇ ਆ ਤੇ ਉਹਨਾਂ ਨੂੰ ਪੱਥਰ ਦੱਸਦੇ ਰਹਿੰਦੇ ਆ।
ਅੱਛਾ, ਤੂੰ ਮੈਨੂੰ ਪਹਿਲਾਂ ਨਹੀਂ ਗੱਲ ਦੱਸੀ ਇਹ। ਭੈਣ, ਤੂੰ ਕਾਹਤੇ ਇੱਦਾਂ ਕਰਦੀ ਆ?
ਇਹ ਤਾਂ ਗੱਲ ਕੁਛ ਵੀ ਨਹੀਂ ਹੈਗੀ। ਅੱਜ ਦੇਖੋ ਦੀਦੀ ਹੁਣ ਗੱਲ ਕੀ ਕਰਦੇ ਸੀਗੇ, ਕਹਿੰਦੇ ਤੈਨੂੰ ਤਾਂ ਮੁੰਡੇ ਵਾਲੀ ਦਵਾਈ ਖਿਲਾਉਣੀ ਆ, ਤੇ ਫਿਰ ਜਦੋਂ ਮੇਰੇ ਭਤੀਜਾ ਆਊਗਾ ਤੇ ਅਸੀਂ ਲੋਹੜੀ ਪਾਉਣੀ ਆ।
ਕਿਉਂ ਭੈਣ?
ਤੇ ਗੱਲ ਮੈਂ ਸਹੀ ਕਹੀ ਹੈ, ਕੋਈ ਮਾੜੀ ਤਾਂ ਨਹੀਂ ਕਹੀ। ਲੋਹੜੀ ਪਾਉਣੀ ਨਹੀਂ ਕਿ ਚਾਰ ਲੜ ਕਰਾਂਗੇ।
ਭੈਣੇ, ਤੂੰ ਤਾਂ ਪੁਰਾਣੀਆਂ ਬੁੜੀਆਂ ਵਾਲੀ ਸੋਚ ਰੱਖੀ ਹੋਆ।
ਅੱਜ ਤੱਕ ਤਾਂ ਦੀਦੀ ਮੰਨੀ ਨਹੀਂ ਸੀਗੀ ਕਿ ਮੈਂ ਭੂਆ ਬਣੀ ਆ।
ਭੈਣੇ, ਤੂੰ ਕਾਹਤੇ ਇੱਦਾਂ ਕਰਦੀ ਆ? ਤੂੰ ਇਹ ਵੀ ਸੋਚ, ਤੂੰ ਵੀ ਇੱਕ ਕੁੜੀ ਆ। ਉਹ ਨਾਲੇ ਤੈਨੂੰ ਸਾਰਾ ਕੁਝ ਪਤਾ ਹੀ ਆ, ਮੇਰੇ ਪੱਲੇ ਪਹਿਲਾਂ ਕੀ ਸੀ। ਇਹਨਾਂ ਕੁੜੀਆਂ ਦੇ ਆਉਣ ਤੋਂ ਬਾਅਦ ਹੀ ਮੇਰੀ ਕਿਸਮਤ ਚਮਕੀ ਆ। ਇਹ ਸਾਰਾ ਕੁਝ ਉਹਨਾਂ ਦੇ ਆਉਣ ਤੋਂ ਬਾਅਦ ਹੀ ਬਣਿਆ ਆ। ਪਹਿਲਾਂ ਕੀ ਸੀ ਆਪਣੇ ਪੱਲੇ?
ਬਸ ਕਰ ਭਾਜੀ, ਮਿਹਨਤ ਦਿਨ ਰਾਤ ਕੀਤੀ ਹੈ ਤੂੰ, ਤਾਂ ਸਾਰਾ ਕੁਝ ਬਣਿਆ ਘਰ ਬਾਰ।
ਉਹ ਮਿਹਨਤ ਤਾਂ ਭੈਣੇ ਮੈਂ ਪਹਿਲਾਂ ਹੀ ਬਥੇਰੀ ਕਰਦਾ ਸੀ।
ਕੁੜੀਆਂ ਕਰਕੇ ਬਣਿਆ ਉੱਥੇ ਮਗਰ ਲੱਗੇ।
ਤੂੰ ਚੇਤੇ ਕਰ ਮਾੜਾ ਕੁ, ਕੁੜੀਆਂ ਤੋਂ ਬਾਅਦ ਹੀ ਆਪਣੀ ਕਿਸਮਤ ਚੇਂਜ ਹੋਈ ਆ।
ਮੈਨੂੰ ਸਭ ਕੁਝ ਚੇਤੇ ਆ। ਨਹੀਂ ਤੁਸੀਂ ਮੇਰੀ ਗੱਲ ਮੰਨਣੀ ਨਾ ਮੰਨੋ, ਠੀਕ ਹੈ? ਮੈਂ ਚੱਲੀ ਆ ਇਸ ਘਰ ਚੋਂ, ਤੁਸੀਂ ਦੋਨੇ ਤੀਵੀਂ ਆਦਮੀ ਆਪਣੀ ਮਰਜ਼ੀ ਕਰੋ।
ਦੀਦੀ, ਇਹ ਚੇਤਾ ਨਾ ਭੁੱਲੋ, ਤੁਸੀਂ ਵੀ ਇਸ ਘਰ ਦੇ ਧੀ ਆ।
ਹੁਣ ਨਹੀਂ ਮੈਂ ਧੀ, ਪਹਿਲਾਂ ਸੀਗੀ, ਜਦ ਮੇਰੀ ਕੋਈ ਗੱਲ ਸੁਣਦਾ ਹੀ ਨਹੀਂ।
ਮੋਨਾ, ਬਸ ਹੁਣ ਚੁੱਪ ਕਰ ਜਾ ਤੂੰ ਹੁਣ, ਠੀਕ ਆ? ਬਹੁਤ ਬੋਲਿਆ ਤੂੰ ਹੁਣ ਜਿੰਨਾ ਬੋਲਣਾ ਸੀਗਾ। ਹੁਣ ਮੈਂ ਬੋਲੂੰਗਾ ਤੇ ਤੂੰ ਸੁਣੂਗੀ। ਤੂੰ ਅਕਲ ਕਰ, 5 ਸਾਲ ਹੋ ਗਏ ਆਪਣੇ ਵਿਆਹ ਨੂੰ, ਰੱਬ ਨੇ ਧੀ ਵੀ ਨਹੀਂ ਦਿੱਤੀ ਤੈਨੂੰ। ਤੂੰ ਕੀ ਲੈ ਕੇ ਬੈਠੀ ਆ? ਤੂੰ ਇਹਨਾਂ ਚੀਜ਼ਾਂ ਦੀ ਕਦਰ ਨਹੀਂ ਕਰਦੀ। ਰੱਬ ਨੇ ਤੈਨੂੰ ਤਦੀ ਉੱਥੇ ਕੀ ਰੱਖਿਆ ਆ।
ਨਾਲੇ ਪਰਮਾਤਮਾ ਸਾਰਾ ਕੁਝ ਦੇਖਦਾ ਆ, ਜੋ ਆਪਾਂ ਬੀਜਾਂਗੇ ਉਹੀ ਵੱਢਾਂਗੇ।
ਉਹ ਭਾਜੀ ਬੱਸ ਕਰੋ ਤੁਸੀਂ ਵੀ ਯਾਰ, ਕਿਹੜੀਆਂ ਗੱਲਾਂ 'ਚ ਪੈ ਗਏ? ਐਵੇਂ ਕਾਹਤੇ ਭੈਣ ਨੂੰ ਕਹੀ ਜਾਂਦੇ ਆ?
ਨਹੀਂ ਨਹੀਂ ਭਾਜੀ, ਸਹੀ ਕਹਿੰਦੇ ਇਹ। ਮੇਰੀਆਂ ਵੀ ਹੁਣ ਅੱਖਾਂ ਖੁੱਲੀਆਂ। ਮੈਂ ਤਾਂ ਐਵੇਂ ਹੀ ਪੁੱਤਾਂ ਦੇ ਚੱਕਰਾਂ 'ਚ ਪਈ ਸੀਗੀ, ਆਪਣੇ ਵੱਲ ਤਾਂ ਮੈਂ ਦੇਖਿਆ ਹੀ ਨਹੀਂ ਕਿ ਮਹਾਰਾਜ ਨੇ ਮੈਨੂੰ ਧੀ ਵੀ ਨਹੀਂ ਦਿੱਤੀ। ਨਹੀਂ ਭਾਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੇਰੀਆਂ ਭਤੀਜੀਆਂ ਸੋਨੇ ਵਰਗੀਆਂ। ਮੈਂ ਤੁਹਾਨੂੰ ਰੋਕਿਆ ਸੀ ਭਾਬੀ ਜੀ ਲੋਹੜੀ ਪਾਉਣ ਤੋਂ, ਹੁਣ ਮੈਂ ਹੀ ਪਾਉਂਗੀ, ਮੈਂ ਸਾਰੇ ਪਿੰਡ 'ਚ ਵੰਡ ਕੇ ਆਉਂਗੀ ਲੋਹੜੀ।
ਹਾਂਜੀ ਦੀਦੀ, ਇਸ ਵਾਰੀ ਆਪਾਂ ਜ਼ਰੂਰ ਲੋਹੜੀ ਪਾਵਾਂਗੇ। ਨਾਲੇ ਅੱਜ ਤਾਂ ਮੇਰੀਆਂ ਧੀਆਂ ਨੂੰ ਉਹਨਾਂ ਦੀ ਭੂਆ ਜੋ ਮਿਲ ਗਈ।
ਆਹ ਹੋਈ ਨਾ ਗੱਲ। ਚੱਲ ਵੇ ਪ੍ਰਾਹੁਣਿਆ, ਆਪਾਂ ਵੀ ਕਰੀਏ ਤਿਆਰੀ।
ਚਲੋ ਵੀ, ਆ ਜਾਓ ਵੀ।